ਥੋੜੇ ਸੱਦੇ ਤੇ ਜੋ ਵਰਕਰ CongressParty ਦੀ ਰੀੜ੍ਹ ਦੀ ਹੱਡੀ ਨੇ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਸੋ ਸਾਡੇ ਜੋ ਅੱਜ ਦੇ ਮੁੱਖ ਮਹਿਮਾਨ ਨੇ ਸਰਦਾਰ ਕੇਵਲ ਸਿੰਘ ਜੀ ਢਿੱਲੋਂ, ਜੋ ਇੱਕ ਵਿਕਾਸ ਪੁਰਸ਼ ਦੇ ਨਾਂ ਨਾਲ ਜਾਣੇ ਜਾਂਦੇ ਨੇ, ਲੋਕਾਂ ਦੇ ਦਿਲਾਂ ਦੀ ਧੜਕਣ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਸਮੇਂ ਸਮੇਂ ਸਿਰ ਕੰਮ ਕਰਾਏ। ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ, ਜਿਵੇਂ ਜ਼ਿਲ੍ਹਾ ਬਣਾਇਆ ਬਰਨਾਲਾ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਜ਼ਿਲ੍ਹੇ ਬਣਨ ਨਾਲ ਜੋ ਤਪਾ ਮੰਡੀ ਹੈ, ਇਹ ਸਬ ਡਿਵੀਜ਼ਨ ਬਣੀ ਉਸੇ ਬਦੌਲਤ, ਅਤੇ ਜੋ ਪੁਲ ਬਣੇ, ਅੰਡਰ ਬ੍ਰਿਜ ਬਣੇ, ਬਹੁਤ ਸਾਰੇ ਨੇਕ ਕੰਮ ਕਰਾਏ ਉਹਨਾਂ ਨੇ।
ਤੇਰੀਆਂ ਮੈਨੂੰ ਡਾਢਾ ਬੇਪਰਵਾਹ ਕੁਦਰਤਾਂ ਤੇਰੀਆਂ, ਤੇਰਾ ਅੰਤ ਕਿਸੇ ਨਹੀਂ ਪਾਇਆ ਕੁਦਰਤਾਂ ਤੇਰੀਆਂ, ਕੁਦਰਤਾਂ ਤੇਰੀਆਂ, ਕੁਦਰਤਾਂ ਤੇਰੀਆਂ। ਗੀਤ ਤੋਂ ਪਹਿਲਾਂ ਇੱਕ ਸ਼ੇਰ ਨਜ਼ਰ ਕਰਦਾ ਹੈ।
ਜਿੰਨੇ ਵੀ ਮੇਰੇ ਹਾਂ ਭਰਾ ਖੜੇ ਨੇ, ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਵੀ ਪਲੀਜ਼ ਕੁਰਸੀਆਂ ਤੇ ਜ਼ਰੂਰ ਬੈਠੋ। ਪਲੀਜ਼ ਬੇਨਤੀ ਸਵੀਕਾਰ ਕਰੋ, ਐਦਾਂ ਨਾ ਖੜੋ, ਪਲੀਜ਼ ਬੈਠੋ ਕੁਰਸੀਆਂ ਤੇ।
ਪੰਚ ਸਰਪੰਚ ਸਾਹਿਬਾਨਾਂ ਦਾ, ਬਲਾਕ ਸੰਮਤੀ ਮੈਂਬਰਾਂ ਦਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦਾ, ਸਮੁੱਚੇ ਕਲੱਬਾਂ ਦਾ, ਟੈਂਪੋ ਯੂਨੀਅਨ ਦਾ, ਜੋ
ਮੁਸਲਮ ਸਿੱਖ ਭਰਾਵਾਂ ਦੀ ਇਹ ਧਰਤੀ, ਇਹ ਧਰਤੀ ਪੰਜ ਦਰਿਆਵਾਂ ਦੀ ਇਹ ਧਰਤੀ, ਇਹ ਧਰਤੀ।
ਜਿਨ੍ਹਾਂ ਦਾ ਉਹਨਾਂ ਦੇ ਨਾਲ ਜਗਜੀਤ ਸਿੰਘ ਜੀ ਧੌਲਾ ਅਤੇ ਨਿਰਮਲ ਸਿੰਘ ਜੀ ਨੀਮਾ। ਸੋ ਜਿਨ੍ਹਾਂ ਵੀ ਵਰਕਰਾਂ ਦਾ ਕੋਈ ਨਾਮ ਰਹਿ ਜਾਂਦਾ, ਸਾਰੇ ਵਰਕਰਾਂ ਦਾ ਧੰਨਵਾਦ ਕਰਦੇ ਹਾਂ। ਜ਼ਿਲ੍ਹਾ ਪ੍ਰਧਾਨ ਰੂਪੀ ਕੌਰ ਜੀ, ਅਸ਼ੋਕ ਕੁਮਾਰ ਜੀ ਭੂਤ ਟਿੱਡੋ ਜੀ, ਸੋ ਸਾਰਾ ਧੰਨਵਾਦ ਕਰਦੇ ਹਾਂ। ਜ਼ਿਲ੍ਹਾ ਪ੍ਰਧਾਨ ਰੂਪੀ ਕੌਰ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ CongressParty ਦੇ, ਤਾਂ ਸਾਰੇ ਜੋ ਢਿੱਲੋਂ ਸਾਹਿਬ ਧੰਨਵਾਦ ਕਰਦੇ ਹਾਂ ਜੀ। ਸਰਦਾਰ KewalSinghDhillon ਜਿੰਦਾਬਾਦ, ਸਰਦਾਰ KewalSinghDhillon ਜਿੰਦਾਬਾਦ, ਸਰਦਾਰ KewalSinghDhillon ਜਿੰਦਾਬਾਦ, CongressParty ਜਿੰਦਾਬਾਦ, CongressParty ਜਿੰਦਾਬਾਦ, ਕਾਂਗਰਸ ਉਹਨਾਂ ਨਾਲ ਡਿੰਪੀ ਸ਼ਰਮਾ ਜੀ। ਸੋ ਸਰਦਾਰ ਕੇਵਲ ਸਿੰਘ ਢਿੱਲੋਂ ਇੱਕ ਵਿਕਾਸ ਪੁਰਸ਼ ਲੋਕਾਂ ਦੇ ਜੋ ਦਿਲਾਂ ਦੀ ਧੜਕਣ, ਸਾਡਾ ਵੀਰ ਕਾਲਾ ਢਿੱਲੋਂ, ਉਹਨਾਂ ਨੂੰ ਵੀ ਅਸੀਂ ਇੱਥੇ ਪਹੁੰਚੇ ਤੇ ਜੀ ਆਇਆਂ ਆਖਦੇ ਹਾਂ। ਸਾਡਾ ਵੱਡਾ ਵੀਰ ਜੋ ਕਾਲਾ ਢਿੱਲੋਂ ਹੈ, ਉਹਨਾਂ ਨੂੰ ਵੀ ਅਸੀਂ ਪਹੁੰਚੇ ਜੀ ਆਇਆਂ ਆਖਦੇ ਹਾਂ। ਨਾਲ ਬਿੱਟੂ ਸ਼ਰਮਾ ਜੀ ਸਮੁੱਚੀ।
ਸਾਹਿਬਾਨ, ਵਰਕਰ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਸਰਪੰਚ।
CongressParty ਦੇ ਜੁਝਾਰੂ ਵਰਕਰੋ, ਅੱਜ ਫੇਰ ਸਾਨੂੰ 5 ਸਾਲਾਂ ਬਾਅਦ ਮੌਕਾ ਮਿਲਿਆ CongressParty ਨੂੰ ਜਿਤਾਉਣ ਦਾ। ਦੇ ਕੰਮ ਕਰਾਉਣੇ ਹੋਣ ਅਤੇ ਹੋਰ ਕੰਮ ਕਰਾਉਣੇ ਹੋਣ ਤਾਂ ਸਾਨੂੰ ਵਿਕਾਸ ਪੁਰਸ਼ ਸਰਦਾਰ ਕੇਵਲ ਸਿੰਘ ਢਿੱਲੋਂ ਜੀ ਦੇ ਹੱਥ ਮਜ਼ਬੂਤ ਕਰਨੇ ਪੈਣਗੇ। ਬਾਕੀ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਦੋ ਚਾਰ।
ਦੀ ਇਸ ਪਵਿੱਤਰ ਧਰਤੀ ਤੇ ਨਮਸਕਾਰ। ਮੱਥਾ ਟੇਕਣ ਤੋਂ ਬਾਅਦ ਸਾਡੀ ਸੰਗਰੂਰ ਲੋਕ ਸਭਾ ਦੇ ਉਮੀਦਵਾਰ, ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਕੇਵਲ ਸਿੰਘ ਢਿੱਲੋਂ ਤੁਹਾਡੇ ਰੂਬਰੂ ਹੋਣ ਲਈ ਤਪਾ ਦੀ ਇਸ ਪਵਿੱਤਰ ਧਰਤੀ ਤੇ, ਜਿੱਥੇ CongressParty ਦੇ ਲਈ, ਸਮੁੱਚੇ ਦੇਸ਼ ਤੇ ਕੌਮ ਲਈ ਰਘਵੀਰ ਚੰਦ ਭੂਤ, ਹਰਬੰਸ ਸਿੰਘ ਦੀ ਸ਼ਹਾਦਤ ਹੋਈ, ਅੱਜ ਉਹਨਾਂ ਦੀ ਯਾਦ ਵਿੱਚ ਬਣੀ ਇਸ ਧਰਮਸ਼ਾਲਾ ਦੇ ਵਿੱਚ ਤਪਾ ਮੰਡੀ ਦੇ ਸਮੁੱਚੇ ਵਰਕਰਾਂ ਵੱਲੋਂ ਸਰਦਾਰ ਕੇਵਲ ਸਿੰਘ ਢਿੱਲੋਂ ਜਿੰਦਾਬਾਦ, ਦੋਨੋਂ ਹੱਥ ਖੜੇ ਕਰਕੇ ਵਿਕਾਸ ਪੁਰਸ਼ ਨੂੰ ਅਸੀਂ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਨਾਲ ਹੈ। ਸਰਦਾਰ ਕੇਵਲ ਸਿੰਘ ਢਿੱਲੋਂ ਜਿੰਦਾਬਾਦ। ਵੋਟ ਕਿਹਨੂੰ ਪਾਉਂਗੇ? ਵੋਟ ਕਿਹਨੂੰ ਪਾਉਂਗੇ? ਮੈਂ ਢਿੱਲੋਂ ਸਾਹਿਬ ਗੱਲ ਕਰ ਰਿਹਾ ਸੀ ਕਿ ਇੱਥੋਂ ਦੇ ਸ਼ਹੀਦ ਰਘਬੀਰ ਪ੍ਰਕਾਸ਼ ਭੂਤ, ਹਰਬੰਸ ਸਿੰਘ, ਉਹਨਾਂ ਦੀ ਯਾਦ ਵਿੱਚ ਇਸ ਪਵਿੱਤਰ ਧਰਮਸ਼ਾਲਾ ਦੇ ਵਿੱਚ ਤੁਸੀਂ ਵੱਟ ਤੇ ਮੱਥਾ ਟੇਕ ਕੇ ਆਏ ਹੋ। ਇੱਕੋ ਵਿਸ਼ਵਾਸ ਦੇ ਵਾਅਦੇ ਨਾਲ ਕਹਿ ਰਹੇ ਹਾਂ ਕਿ ਟੱਲੇਵਾਲ ਦੀ ਪਵਿੱਤਰ ਧਰਤੀ ਤੇ, ਇੱਥੋਂ ਦੀ ਮਿੱਟੀ ਦੇ ਵਿੱਚ ਪੈਦਾ ਹੋਏ ਇਸ ਇਨਸਾਨ ਵਿਕਾਸ ਪੁਰਸ਼ ਨੂੰ ਇੱਕ ਇੱਕ ਵੋਟ ਦੇ ਕੇ ਜਿਤਾ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪਹੁੰਚਣਾ ਸਾਡਾ ਫਰਜ਼ ਬਣਦਾ ਹੈ। ਮੈਂ ਇਹਨਾਂ ਸ਼ਬਦਾਂ ਨਾਲ ਪ੍ਰੇਮ ਭੂਤ ਜੀ, ਆਸ਼ੂ ਭੂਤ, ਕਾਲਾ ਭੂਤ, ਸਾਰੇ ਹੀ ਕਾਂਗਰਸ ਦੇ ਵਰਕਰ ਤੇ ਨੇਤਾਗਣ, ਸਟੇਟ ਸੈਕਟਰੀ ਸਾਹਿਬ ਜੋ ਮੌਜੂਦ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਤੋਂ ਜ਼ਿਆਦਾ ਮੈਂ ਤੁਹਾਡਾ ਸਮਾਂ ਨਾ ਲੈਂਦਾ ਹੋਇਆ, ਕੈਪਟਨ ਅਮਰਿੰਦਰ ਸਿੰਘ ਤੇ ਦੇਸ਼ ਦੀ ਕਾਂਗਰਸ ਸਰਕਾਰ, ਦੇਸ਼ ਦੀ ਪਾਰਟੀ ਵੱਲੋਂ ਤੁਹਾਡੇ ਵਿੱਚ ਵਿਸ਼ਵਾਸ ਰੱਖਦੇ ਹੋਏ ਫੈਸਲਾ ਲਿਆ ਹੈ। ਅੱਜ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਤਪਾ ਮੰਡੀ ਦੇ ਵਿੱਚੋਂ 10,000 ਵੋਟ ਦੇ ਨਾਲ ਜਿਤਾ ਕੇ KewalSinghDhillon ਨੂੰ ਇੱਥੋਂ ਲੀਡ ਪਾਉਣੀ ਹੈ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਜੈ ਹਿੰਦ, ਜੈ ਭਾਰਤ।
ਧੰਨਵਾਦ ਜੀ ਭਾਰਤ ਭੂਸ਼ਣ ਮੈਨਨ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਵਿਕਾਸ ਪੁਰਸ਼ ਅਤੇ ਲੋਕਾਂ ਦੇ ਦਿਲਾਂ ਦੀ ਧੜਕਣ, ਤੁਸੀਂ ਜਾਣਦੇ ਹੋ ਢਿੱਲੋਂ ਸਾਹਿਬ, ਜਿੰਨੇ ਕੰਮ ਢਿੱਲੋਂ ਸਾਹਿਬ ਨੇ ਕਰਾਏ, ਬਰਨਾਲਾ ਦੇਖ ਲਓ ਜ਼ਿਲ੍ਹਾ ਬਣਾਇਆ, ਜਿਹਦੇ ਕਰਕੇ ਤਪਾ ਸਬ ਡਿਵੀਜ਼ਨ ਬਣਿਆ, ਪੁਲ ਬਣੇ, ਅੰਡਰ ਬ੍ਰਿਜ ਬਣੇ, ਅਨੇਕਾਂ ਕੰਮ ਜੋ ਢਿੱਲੋਂ ਸਾਹਿਬ ਦੀ ਦੇਣ ਹੈ। ਢਿੱਲੋਂ ਸਾਹਿਬ ਨੂੰ ਸਾਨੂੰ ਇਹਨਾਂ ਦੀ ਬਹੁਤ ਲੋੜ ਸੀ, ਕਿਉਂਕਿ ਸਾਡਾ ਜੋ ਹਲਕਾ ਹੈ ਇਹ ਪਛੜਿਆ ਪਿਆ ਹੈ। ਸਾਨੂੰ ਅੱਜ ਢਿੱਲੋਂ ਸਾਹਿਬ ਮਿਲ ਕੇ ਸਾਡੀ ਬਾਂਹ ਫੜਨਗੇ। ਸੋ ਉਹਨਾਂ ਨੂੰ ਸਨਮਾਨ ਕਰ ਰਹੇ ਨੇ ਸਮੁੱਚਾ ਅਮਰਜੀਤ ਸਿੰਘ ਧਾਲੀਵਾਲ, ਅਸ਼ਵਨੀ ਕੁਮਾਰ ਜੀ, ਆਸ਼ੂ ਭੂਤ, ਸਮੁੱਚੀ CongressParty. ਹੁਣ ਜਸਵਿੰਦਰ ਕੌਰ ਜੋ ਜ਼ਿਲ੍ਹਾ ਪ੍ਰਧਾਨ ਦਿਹਾਤੀ ਬਠਿੰਡਾ, ਉਹ ਆਪਣੇ ਵਿਚਾਰ ਰੱਖਣਗੇ ਜੀ। ਸਰਦਾਰ KewalSinghDhillon ਜਿੰਦਾਬਾਦ, ਸਰਦਾਰ KewalSinghDhillon ਜਿੰਦਾਬਾਦ, ਵਿਕਾਸ ਪੁਰਸ਼ ਲੋਕਾਂ ਦੇ ਦਿਲਾਂ ਦੀ ਧੜਕਣ ਜਿੰਦਾਬਾਦ। ਜਸਵਿੰਦਰ ਕੌਰ ਜੌਹਰ ਢਿੱਲੋਂ ਜੀ, ਉਹ ਵੀ ਆਪਣੇ ਵਿਚਾਰ ਰੱਖਣਗੇ। ਕਾਲਾ ਢਿੱਲੋਂ ਜੀ।
ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੀਤ ਪ੍ਰਧਾਨ ਸਾਡੇ ਵੱਡੇ ਭਰਾ ਸਰਦਾਰ KewalSinghDhillon ਜੀ, ਸਾਬਕਾ ਐਮਐਲਏ ਭਦੌੜ ਸਰਦਾਰ ਨਿਰਮਲ ਸਿੰਘ ਜੀ ਨਿੰਮਾ, ਹੋਰ CongressParty ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਪਿੰਡਾਂ ਚੋਂ ਆਏ ਸਰਪੰਚ ਸਰਪੰਚ, ਸਾਰਿਆਂ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਪਰਿਵਾਰ ਵਿੱਚ ਦੁਬਾਰਾ ਆ ਕੇ ਮੈਨੂੰ ਢਿੱਲੋਂ ਸਾਹਿਬ ਦੀ ਪ੍ਰੇਰਨਾ ਦਾ ਸਦਕਾ ਮੈਨੂੰ ਬੜੀ ਖੁਸ਼ੀ ਹੋਈ ਹੈ। ਮੈਂ ਅੱਜ ਦੁਬਾਰਾ ਤੁਹਾਡੇ ਵਿੱਚ ਖੜਾ। ਕੁਝ ਗਲਤੀਆਂ, ਮੈਂ ਤਾਂ ਤੁਹਾਡੇ ਤੋਂ ਪਹਿਲਾਂ ਸਭ ਤੋਂ ਪਹਿਲਾਂ ਗਲਤੀ ਮੰਗਦਾ ਵੀ ਇੰਨੀ ਪਹਿਲਾਂ ਮੇਰੀ ਗਲਤੀ ਹੈ, ਅਸੀਂ ਗਲਤੀ ਕਰਕੇ ਆਪਣਾ ਐਡਾ ਵੱਡਾ ਨੁਕਸਾਨ ਕਰ ਲਿਆ। ਇੱਕ ਜ਼ਿਲ੍ਹੇ ਦਾ ਵਿਕਾਸ ਰੁਕ ਗਿਆ, ਮੈਂ ਮਹਿਸੂਸ ਕਰਦਾ ਇਸ ਗੱਲ ਨੂੰ, ਕਿਉਂਕਿ ਢਿੱਲੋਂ ਸਾਹਿਬ ਇੱਕ ਅਜਿਹੇ ਆਗੂ ਨੇ, ਕੁਝ ਆਗੂ ਅਜਿਹੇ ਹੁੰਦੇ ਨੇ ਜਿਨ੍ਹਾਂ ਕੋਲ ਤਾਕਤ ਹੁੰਦੀ ਹੈ, ਉਹਨਾਂ ਵਿੱਚ ਵਿਕਾਸ ਕਰਾਉਣ ਦਾ ਜਜ਼ਬਾ ਨਹੀਂ ਹੁੰਦਾ। ਕੁਛ ਮੇਰੇ ਵਰਗੇ ਵਿਕਾਸ ਕਰਾਉਣਾ ਚਾਹੁੰਦੇ ਹੁੰਦੇ ਨੇ, ਉਹਨਾਂ ਕੋਲ ਤਾਕਤ ਨਹੀਂ ਹੁੰਦੀ। ਪਰ ਮੈਂ ਮਹਿਸੂਸ ਕਰਦਾ ਵੀ ਸਰਦਾਰ KewalSinghDhillon ਇੱਕ ਅਜਿਹੇ ਆਗੂ ਨੇ ਜਿਨ੍ਹਾਂ ਕੋਲੇ ਵਿਕਾਸ ਕਰਾਉਣ ਦੀ ਤਾਕਤ ਵੀ ਹੈ ਤੇ ਵਿਕਾਸ ਕਰਾਉਣ ਦਾ ਜਜ਼ਬਾ ਵੀ ਹੈ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਸ ਸਟੇਜ ਤੋਂ, ਜੋ ਵੀ ਮੇਰੇ ਰਿਸ਼ਤੇਦਾਰ, ਮੇਰੇ ਦੋਸਤ, ਮੇਰੇ ਮਿੱਤਰ ਸਾਨੂੰ ਪਿਆਰ ਕਰਨ ਵਾਲੇ, ਵੀ ਦਿਨ ਰਾਤ ਇੱਕ ਕਰਕੇ ਸਰਦਾਰ KewalSinghDhillon ਦੀ ਜਿੱਤ ਯਕੀਨੀ ਬਣਾਈਏ। ਔਰ ਮੈਂ ਸਟੇਜ ਤੋਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਮੈਂ ਇਮਾਨਦਾਰੀ ਨਾਲ ਪੂਰੀ ਪੂਰੀ ਤਾਕਤ ਨਾਲ KewalSinghDhillon ਦੀ ਮਦਦ ਕਰੂੰਗਾ ਔਰ ਇਹਨਾਂ ਦੀ ਜਿੱਤ ਨੂੰ ਆਪਾਂ ਯਕੀਨੀ ਬਣਾਵਾਂਗੇ।
ਜੋ ਬਹੁਤ ਵਧੀਆ ਇੱਕ ਵਰਕਰ ਨੇ ਤੇ ਬੁਲਾਰੇ ਨੇਗੇ, ਹੁਣ ਤੁਹਾਡੇ ਸਾਹਮਣੇ ਵਿਚਾਰ ਰੱਖਣਗੇ ਸੁਰ ਸਿੰਘ ਜੀ ਬਾਜਵਾ ਜੀ।
ਵਾਈਸ ਪ੍ਰੈਜ਼ੀਡੈਂਟ ਸਰਦਾਰ KewalSinghDhillon ਤੇ ਪੰਡਾਲ ਦੇ ਵਿੱਚ ਗੈਰਤਮੰਦ ਤੇ ਅਖਲਾਕੀ ਲੋਕਾਂ ਦੇ ਇਕੱਠ ਨੇ। ਭਰਾਵੋ, ਅੱਜ ਦੱਸ ਦਿੱਤਾ ਕਿ ਸਮੇਂ ਦੀ ਲੋੜ ਹੈ, ਨਜ਼ਾਕਤ ਨੂੰ ਸਮਝਦੇ ਹੋਏ ਛੋਟੇ ਛੋਟੇ ਗਿਲੇ ਸ਼ਿਕਵੇ ਜੋ ਸਾਡੇ ਵਿੱਚ ਪਾਏ ਗਏ ਸੀ, ਉਹ ਨਕਲੀ ਇਨਕਲਾਬੀਆਂ ਨੇ, ਉਹ ਨਕਲੀ ਲੋਕਾਂ ਨੇ ਜਿਹੜੇ ਸਮਾਜ ਦੇ ਲਈ ਇੱਕ ਘਾਤਕ ਸਿੱਧ ਹੋਣ ਜਾ ਰਹੇ ਹੈ। ਭਰਾਵੋ, ਤਰਾਜੂ ਦੇ ਦੋ ਪਲੜੇ ਹੈ, ਇੱਕ ਦੇ ਵਿੱਚ ਚੁਟਕਲੇ ਪਏ ਹੈ, ਇੱਕ ਦੇ ਵਿੱਚ ਬੇਅਦਬੀਆਂ ਪਈਆਂ ਨੇਗੀਆਂ, ਇੱਕ ਦੇ ਵਿੱਚ ਵਿਕਾਸ ਪਿਆ ਹੈ। ਭਰਾਵੋ, ਅਸੀਂ ਵਿਕਾਸ ਦੇ ਲਈ, ਆਪਣੇ ਬੱਚਿਆਂ ਦੇ ਲਈ, ਪੰਜਾਬ ਦੇ ਲਈ, ਜ਼ਿਲ੍ਹੇ ਸੰਗਰੂਰ ਦੇ ਲਈ, ਬਰਨਾਲੇ ਤੇ ਤਪੇ ਦੇ ਲਈ ਡਟ ਕੇ ਅੱਜ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਸਰਦਾਰ KewalSinghDhillon ਦੀ ਅਗਵਾਈ ਦੇ ਥੱਲੇ ਕੱਲ੍ਹ ਅਸੀਂ ਸਾਰੇ ਇਕੱਠੇ ਹੋਏ ਹਾਂ। ਅੱਜ।
ਸਤਿਕਾਰਯੋਗ ਮੇਰੇ ਭੈਣੋ ਤੇ ਭਰਾਵੋ, ਮੇਰੇ ਬਜ਼ੁਰਗੋ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈਗਾ। ਆਪਣੇ ਵਿੱਚ ਆਪਣੇ ਸੰਗਰੂਰ ਲੋਕ ਸਭਾ ਹਲਕੇ ਦੇ ਕੈਂਡੀਡੇਟ ਸਰਦਾਰ KewalSinghDhillon ਜੀ, ਜਿਹੜੇ ਕਿ ਇੱਕ ਇਮਾਨਦਾਰ ਚਿੱਟੀ ਚਾਦਰ ਦੀ ਤਰ੍ਹਾਂ ਨੇ, ਜਿਨ੍ਹਾਂ ਦੇ ਉੱਪਰ ਕੋਈ ਦਾਗ ਨਹੀਂ, ਆਪਣੇ ਉੱਪਰ ਇੱਕ ਐਸੇ ਆਪਣੇ ਕੈਪਟਨ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਇੱਕ ਐਸਾ ਹੀਰਾ ਦਿੱਤਾ ਗਾ, ਇਹ ਹੀਰੇ ਨੂੰ ਤੁਸੀਂ ਪਰਖ ਕੇ ਨਗੀਨੇ ਦੀ ਤਰ੍ਹਾਂ ਜੜ ਕੇ ਇਹਨੂੰ ਲੋਕ ਸਭਾ ਹਲਕੇ ਦੇ ਵਿੱਚੋਂ, ਸੰਗਰੂਰ ਦੇ ਵਿੱਚੋਂ ਐਮਪੀ ਬਣਾ ਕੇ ਆਪਾਂ ਦਿੱਲੀ ਭੇਜਣਾ।
ਸਿੰਘ ਢਿੱਲੋਂ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਸਾਹਿਬ, ਮੀਤ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ, ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਹੀ ਅਹਿਮ ਹਲਕਾ ਸੰਗਰੂਰ ਤੋਂ ਲੋਕ ਸਭਾ ਲਈ ਉਮੀਦਵਾਰ ਬਣਾਇਆ ਹੈ। ਉਸ ਦੇ ਨਾਲ ਹੀ ਮੰਚ ਤੇ ਬਿਰਾਜਮਾਨ ਸਾਡੇ ਲੋਕਲ ਤਪਾ ਮੰਡੀ ਦੇ ਅਤੇ ਇਲਾਕੇ ਦੇ ਉੱਘੇ ਦਰਜਾ ਬਦਰਜਾ ਆਗੂ ਸਾਹਿਬਾਨ, ਪਿੰਡਾਂ ਚੋਂ ਆਏ ਹੋਏ ਪੰਚ ਸਰਪੰਚ ਸਾਹਿਬਾਨ, ਬਲਾਕ ਸੰਮਤੀ ਪਾਰਟੀਆਂ ਦੇ। ਦੇਸ਼ ਦੇ ਅੰਦਰ ਮੋਦੀ ਨੇ ਪਿਛਲੇ 5 ਸਾਲ ਦੇ ਅੰਦਰ 2014 ਤੋਂ ਬਾਅਦ ਅੱਜ 2019 ਦੇ ਵਿੱਚ ਆਪਾਂ ਖੜੇ ਹਾਂ, ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ, ਜਿਹੜੇ ਉਸਨੇ ਪੰਜਾਬ ਦੇ ਨਹੀਂ ਇਕੱਲੇ ਦੇਸ਼ ਦੇ, ਸਾਰੇ ਭਾਰਤ ਦੇ ਆਰਥਿਕ ਹਾਲਾਤ ਉਹਨੇ ਜਿਹੜੇ ਵਿਗਾੜੇ ਹੈ, ਉਹ ਸਾਰੇ ਤੁਸੀਂ ਭਲੀ ਭਾਂਤ ਜਾਣਦੇ ਹੋ। ਵਪਾਰਕ ਮਸਲੇ ਜਿਹੜੇ ਉਹਨੇ ਸਾਰੇ ਉਲਝਾਏ ਹੈ, ਉਹ ਸਾਰੇ ਜਾਣਦੇ ਹੋ। ਕਿਸਾਨਾਂ ਦਾ ਘਾਣ ਹੋਇਆ, ਮਜ਼ਦੂਰਾਂ ਦਾ ਘਾਣ ਹੋਇਆ, ਪਰ ਦੇਸ਼ ਦੇ ਅੰਦਰ ਜਿਹੜੀ ਹੈ ਸਾਰੀ ਜਿਹੜੀ ਸਥਿਤੀ ਉਹ ਡਾਵਾਂਡੋਲ ਕਰਕੇ ਰੱਖ ਦਿੱਤੀ ਭਾਰਤੀ ਜਨਤਾ ਪਾਰਟੀ ਨੇ, ਜੋ ਇੱਕ ਫਿਰ।
ਮੰਚ ਤੇ ਵਿਰਾਜਮਾਨ ਮੇਰੀ CongressParty ਦੇ ਸਾਰੇ ਸੀਨੀਅਰ ਆਗੂ ਸਾਹਿਬਾਨ, ਮੇਰੇ ਸਾਹਮਣੇ ਬੈਠੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਵੱਖ-ਵੱਖ ਜਥੇਬੰਦੀਆਂ ਤੋਂ ਆਏ ਹੋਏ ਲੀਡਰ ਸਾਹਿਬਾਨ, CongressParty ਦੀ ਰੀੜ੍ਹ ਦੀ ਹੱਡੀ, ਮੇਰੇ ਸਾਹਮਣੇ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਦੇ ਵੀਰ, ਅੱਜ ਤੁਹਾਡੇ ਤਪੇ ਨਗਰ ਵਿੱਚ ਆਏ ਹੋ। ਤੁਹਾਡਾ ਇੰਨਾ ਇਕੱਠ ਦੇਖ ਕੇ, ਤੁਹਾਡਾ ਇੰਨਾ ਪਿਆਰ ਦੇਖ ਕੇ ਸਭ ਤੋਂ ਪਹਿਲਾਂ ਸਿਰ ਝੁਕਾ ਕੇ, ਹੱਥ ਜੋੜ ਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਅੱਜ ਇਹੀ ਕਹਿਣੀ ਚਾਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਪਾਰਲੀਮੈਂਟ ਦੀ ਚੋਣ ਲਈ ਇੱਥੇ ਇਕੱਠੇ ਹੋਏ ਹਾਂ। ਪਿਛਲੇ 5 ਸਾਲ ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ, ਕੈਪਟਨ ਸਾਹਿਬ ਦੀ ਸਰਕਾਰ ਤੋਂ ਜਿਹੜੇ ਪਿਛਲੇ 2 ਸਾਲ ਤੁਸੀਂ ਬਣਾਈ ਆ, ਔਰ ਸੈਂਟਰ ਦੇ ਵਿੱਚ 5 ਸਾਲ ਮੋਦੀ ਦੀ ਔਰ ਅਕਾਲੀਆਂ ਦੀ ਸਰਕਾਰ ਰਹੀ ਆ। ਮੋਦੀ ਨੇ ਸੱਤਿਆਨਾਸ਼ ਕਰਤਾ ਹਿੰਦੁਸਤਾਨ ਦਾ, ਨੋਟਬੰਦੀ ਕੀਤੀ, ਹਜ਼ਾਰਾਂ ਹੀ ਲੋਕ ਲਾਈਨਾਂ 'ਚ ਖੜੇ ਰਹੇ, ਵਪਾਰੀਆਂ ਨੂੰ ਤਬਾਹ ਕਰਤਾ, ਕਿਸਾਨਾਂ ਨੂੰ ਬਰਬਾਦ ਕਰਤਾ, ਬਰਬਾਦ ਹੀ ਨਹੀਂ ਕੀਤਾ, ਕੋਝਾ ਮਜ਼ਾਕ ਵੀ ਕੀਤਾ। ਜਾਂਦਾ ਜਾਂਦਾ ਆਪਣੇ ਜੁਮਲੇਬਾਜ਼ੀ ਛੱਡ ਕੇ ਕਹਿੰਦਾ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ, ਕਿਸਾਨਾਂ ਦੀ ਮਦਦ ਕਰਨੀ ਆ।
ਬਜਟ ਦੇ ਵਿੱਚ ਕੀ ਕੀਤਾ ਵੀਰੋ ਤੇ ਭੈਣੋ? 500 ਰੁਪਇਆ ਮਹੀਨਾ ਕਿਸਾਨ ਨੂੰ ਮਿਲੂਗਾ ਤਾਂ ਕਿ ਕਿਸਾਨ ਦੀ ਮਦਦ ਹੋ ਸਕੇ, ਆਪਣਾ ਪਰਿਵਾਰ ਪਾਲ ਸਕੇ। ਤੁਸੀਂ ਸਮਝਦੇ ਹੋ ਕਿ ਇਹ ਤੋਂ ਵੱਡਾ ਮਜ਼ਾਕ ਹੋ ਸਕਦਾ? ਮੋਦੀ ਨੂੰ ਪੁੱਛੇ ਕਿ ਭਾਈ ਤੇਰਾ ਤਾਂ ਕੋਈ ਪਰਿਵਾਰ ਹੈ ਹੀ ਨਹੀਂ, ਤੈਨੂੰ ਤਾਂ ਪਤਾ ਹੀ ਨਹੀਂ ਪਰਿਵਾਰ ਕੀ ਹੁੰਦਾ। 500 ਰੁਪਏ ਨਾਲ ਪਰਿਵਾਰ ਨਹੀਂ ਪਾਲਿਆ ਜਾਂਦਾ। ਉਹਦੇ ਭਾਈਵਾਲ ਅਕਾਲੀਆਂ ਨੇ 10 ਸਾਲ ਪੰਜਾਬ ਨੂੰ ਦੱਬ ਕੇ ਲੁੱਟਿਆ ਔਰ ਦੱਬ ਕੇ ਲੁੱਟਿਆ। ਅੱਜ ਗੱਲਾਂ ਕਰਦੇ ਆ ਕਿ ਕੈਪਟਨ ਸਾਹਿਬ ਨੇ ਕਰਜ਼ੇ ਮਾਫ ਨਹੀਂ ਕੀਤੇ। ਮੈਂ ਪੁੱਛਣਾ ਕਿ ਤੁਸੀਂ ਕੌਣ ਹੁੰਦੇ ਹੋ ਬੋਲਣ ਵਾਲੇ? ਤੁਸੀਂ ਕਿਹੜੇ ਕਿਸਾਨ ਦੀ ਬਾਂਹ ਫੜੀ ਆ, ਕਿਹੜੇ ਵਪਾਰੀ ਦੀ ਬਾਂਹ ਫੜੀ ਆ ਔਰ ਕਿਹੜੇ ਖੇਤ ਮਜ਼ਦੂਰ ਦੀ ਬਾਂਹ ਫੜੀ ਆ, ਕਿਹੜੇ ਗਰੀਬ ਦੀ ਬਾਂਹ ਫੜੀ ਆ? ਇਹ ਕੈਪਟਨ ਸਾਹਿਬ ਨੇ ਆ ਕੇ ਗਰੀਬਾਂ ਲਈ ਬਿਜਲੀ ਮਾਫ ਕੀਤੀ ਔਰ ਕਿਸਾਨਾਂ ਦੇ ਲਈ ਪਹਿਲਾਂ ਵਾਂਗੂ ਜੇ ਫਸਲ ਆਈਆਂ ਤਾਂ 8 ਘੰਟੇ ਬਿਜਲੀ ਦਿੱਤੀ ਔਰ 24 ਘੰਟੇ ਵੀ ਤੁਹਾਡੀਆਂ ਫਸਲਾਂ ਚੱਕੀਆਂ।
ਸਰਦਾਰ ਕੇਵਲ ਸਿੰਘ ਢਿੱਲੋਂ ਜਿੰਦਾਬਾਦ, CongressParty ਜਿੰਦਾਬਾਦ।
5 ਲੱਖ ਕਿਸਾਨਾਂ ਦੇ ਕਰਜ਼ੇ ਮਾਫ ਕਰਕੇ 5000 ਕਰੋੜ ਤੱਕ ਦਾ ਜਿਹੜਾ ਅਮਾਉਂਟ ਸੀ, ਰਕਮ ਸੀ, ਉਹ ਕਿਸਾਨਾਂ ਦੀ ਮਾਫ ਕਰਤੀ ਔਰ ਅੱਗੇ ਚੱਲ ਰਿਹਾ। ਜਦੋਂ ਕਿ ਖਜ਼ਾਨਾ ਖਾਲੀ ਹੋਣ ਦੇ ਬਾਵਜੂਦ ਜਿਹੜਾ ਵਾਅਦਾ ਬੱਬਰ ਸ਼ੇਰ ਨੇ ਕੀਤਾ ਸੀ ਉਹ ਸ਼ੁਰੂ ਕਰਤਾ। ਮੈਂ ਵੀਰੋ ਤੇ ਭੈਣੋ, ਖਾਸ ਕਰਕੇ ਕਿਸਾਨ ਭਰਾਵੋ ਤੇ ਖੇਤ ਮਜ਼ਦੂਰੋ, ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਕੈਪਟਨ ਅਮਰਿੰਦਰ ਸਿੰਘ ਵਾਅਦਾ ਕਰਦਾ ਬੱਬਰ ਸ਼ੇਰ, ਇੱਕ ਇੱਕ ਵਾਅਦਾ ਪੂਰਾ ਹੋਊਗਾ। ਅੱਜ ਮੈਂ ਤੁਹਾਨੂੰ ਕਹਿਣਾ ਗਾ, ਆ ਜਿਹੜਾ ਤੁਹਾਡਾ AamAadmiParty ਦਾ ਪਾਰਲੀਮੈਂਟ ਫਿਰਦਾ, ਇਹਨੂੰ ਪੁੱਛੋ 5 ਸਾਲ ਦੇ ਵਿੱਚ ਇੱਕ ਵੀ ਪ੍ਰੋਜੈਕਟ ਆਪਣੇ ਇਸ ਇਲਾਕੇ ਲਈ ਜਾਂ ਆਪਣੇ ਪਾਰਲੀਮੈਂਟ ਸੰਗਰੂਰ ਲਈ ਕੋਈ ਲੈ ਕੇ ਆਂਦਾ ਹੋਵੇ। ਮਹਾ ਝੂਠਾ, ਸਾਰੀਆਂ ਝੂਠੀਆਂ ਗੱਲਾਂ ਕਰਦਾ, ਕਿਉਂਕਿ ਕਲਾਕਾਰ ਆ, ਚੁਟਕਲੇ ਸੁਣਾਉਂਦਾ। ਤੁਹਾਨੂੰ ਯਾਦ ਹੋਊ ਜਦੋਂ ਕੈਪਟਨ ਸਾਹਿਬ ਬਰਨਾਲੇ ਆਉਂਦੇ ਸੀ ਰੈਲੀ ਤੇ, ਆਪਾਂ ਨੂੰ ਬੁਲਾਉਂਦੇ ਹੁੰਦੇ ਸੀ, ਤੁਹਾਨੂੰ ਇੰਟਰਟੇਨ ਕਰ ਲਈਏ, ਤੁਹਾਨੂੰ ਚੁਟਕਲੇ ਸੁਣਾ ਕੇ ਹਸਾ ਲਈ। ਅੱਜ ਵੀ ਪਾਰਲੀਮੈਂਟ ਜਾ ਕੇ ਉਹੀ ਕੰਮ ਕਰਦਾ, ਉਹੀ ਚੁਟਕਲੇ ਸੁਣਾਉਂਦਾ, ਜਿਵੇਂ ਕਹਿੰਦੇ ਵਾਰਿਸ ਸ਼ਾਹ ਅੱਗੇ ਆਦਤਾਂ ਜਾਂਦੀਆਂ ਨਹੀਂ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਨਹੀਂ, ਇਹਦੀ ਆਦਤ ਨਹੀਂ ਜਾਂਦੀ। ਉੱਥੇ ਵੀ ਚੁਟਕਲੇ ਸੁਣਾਉਂਦਾ ਤੇ ਪਾਰਲੀਮੈਂਟ 'ਚ ਹਸਾਉਂਦਾ, ਮੋਦੀ ਜੀ ਅੱਛੇ ਦਿਨ ਆਏਂਗੇ। ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਕਰਦਾ, ਉਹ ਸਾਰੇ ਹੱਸ ਪੈਂਦੇ ਆ। ਵੀਰਾਂ ਦੀ ਇਲੈਕਸ਼ਨ ਹੋ ਜਾਏਗੀ 6 ਮਹੀਨਿਆਂ ਦੇ ਵਿੱਚ, ਜਿਹੜਾ ਅੰਡਰ ਬ੍ਰਿਜ ਕਹਿ ਰਹੇ ਆ ਢਿੱਲਵਾਂ ਵਾਲਾ, ਤੁਹਾਡਾ ਵੀਰ ਬਣਵਾ ਕੇ ਦਿਓ, ਜਿਵੇਂ ਮਰਜ਼ੀ ਬਣਵਾ ਕੇ ਦਿਓ ਤੁਹਾਨੂੰ। ਝੂਠਾ ਇਹ ਝੂਠਾ। ਫੇਰ ਕਹਿੰਦਾ ਮੈਂ 25 ਕਰੋੜ ਵੰਡਤਾ, ਉਹਦੇ ਚੋਂ ਵੀ 20 ਕਰੋੜ ਵੰਡਿਆ। ਚਲੋ ਮੰਨ ਲੈਂਦੇ ਆ 25 ਹੀ ਵੰਡਿਆ, ਬਈ ਉਹ ਦੱਸ, ਉਹ ਤਾਂ ਹਰੇਕ ਐਮਪੀ ਨੇ ਵੰਡਣਾ, ਤੇਰਾ ਕੀ ਯੋਗਦਾਨ ਆ? ਉਹ ਤਾਂ ਇੱਕ ਡਾਕੀਆ, ਤੁਸੀਂ ਚਿੱਠੀ ਪਾਈ ਆ ਡਾਕਖਾਨੇ, ਡਾਕੀਏ ਨੇ ਤਾਂ ਘਰੋਂ ਘਰ ਜਾ ਕੇ ਦੇਣਾ ਹੀ ਆ, ਕਿਤੇ ਪਿੰਡੋਂ ਪਿੰਡ ਜਾ ਕੇ ਗ੍ਰਾਂਟਾਂ ਵੰਡਣੀਆਂ ਨੇ। ਇਹ ਆਪ ਕਿਹੜਾ ਪ੍ਰੋਜੈਕਟ ਲਿਆਇਆ? ਕੋਈ ਯੂਨੀਵਰਸਿਟੀ ਲਿਆਇਆ ਹੋਵੇ, ਕੋਈ ਵੱਡਾ ਕਾਲਜ ਲਿਆਇਆ ਹੋਵੇ, ਕੋਈ ਵੱਡਾ ਕਾਰਖਾਨਾ ਲਿਆਇਆ ਹੋਵੇ, ਉਸ ਹਸਪਤਾਲ ਲਿਆਇਆ ਹੋਵੇ, ਕੋਈ ਕੰਮ ਆਪ। ਪਰ ਡਰਦਾ ਸੁਨਾਮ ਤੋਂ ਇਲੈਕਸ਼ਨ ਨਹੀਂ ਲੜਦਾ ਕਿ ਉੱਥੋਂ ਦੇ ਲੋਕਾਂ ਨੂੰ ਪਤਾ, ਜਿਵੇਂ ਤੁਹਾਨੂੰ ਪਤਾ ਕਿ ਕੇਵਲ ਢਿੱਲੋਂ ਕੰਮ ਕਰਾਉਂਦਾ, ਜੋ ਕਹਿੰਦਾ ਉਹ ਕਰਦਾ। ਉਹ ਕਹਿੰਦੇ ਝੂਠਾ ਹੈ, ਝੂਠੀਆਂ ਗੱਲਾਂ ਕਰਦਾ। ਜਿਹੜਾ AkaliDal ਦਾ ਮੈਂਬਰ ਪਾਰਲੀਮੈਂਟ ਲੜ ਰਿਹਾ, ਉਹਦੇ ਪਿਤਾ ਜੀ ਨੇ ਕਹਿਤਾ ਕਿ ਬੇਟਾ ਪੁੱਤ, ਹਾਲਾਤ ਠੀਕ ਨਹੀਂ, ਆਪਾਂ ਇਲੈਕਸ਼ਨ ਨਹੀਂ ਲੜਨੀ। ਇਸ ਵੇਲੇ ਜਿਹੜੇ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਈ ਆ, ਲੋਕਾਂ 'ਚ ਬਹੁਤ ਗੁੱਸਾ, ਆਪਾਂ ਲੋਕਾਂ 'ਚ ਨਹੀਂ ਜਾਣਾ। ਉਹਦਾ ਦੋ ਚਿੱਤੀ ਕਹਿੰਦਾ ਬਾਪੂ ਮੈਂ ਵੀ ਨਹੀਂ ਜਾ ਕੇ ਰਾਜੀ, ਪਰ ਇਹਨਾਂ ਨੇ ਜਾਣ ਕੇ ਧੱਕੇ ਨਾਲ ਕਿ ਤੈਨੂੰ ਐਮਐਲਏ ਬਣਾਇਆ, ਤੈਨੂੰ ਵਜ਼ੀਰ ਬਣਾਇਆ, ਤੈਨੂੰ ਲੜਨਾ ਪਊ। ਉਹ ਦੋ ਚਿੱਤੀ ਨਾਲ ਲੜਦਾ, ਉਹ ਵੀ ਸੁਨਾਮ ਤੋਂ ਆ, ਉਹਨੇ ਵੀ ਸੁਨਾਮ ਤੋਂ ਇਲੈਕਸ਼ਨ ਨਹੀਂ ਲੜੀ, ਦੋਨੇ ਸੁਨਾਮ ਤੋਂ ਆ। ਇਹਨੇ 2012 ਦੇ ਵਿੱਚ ਭਗਵੰਤ ਮਾਨ ਨੇ ਸੁਨਾਮ ਤੋਂ ਨਹੀਂ, ਲਹਿਰੇ ਤੋਂ ਇਲੈਕਸ਼ਨ ਲੜੀ ਔਰ 2012 ਚ ਹਾਰ ਗਿਆ। ਫਿਰ ਲਹਿਰੇ ਤੋਂ ਭੱਜ ਕੇ ਸੰਗਰੂਰ ਆ ਗਿਆ ਆ, ਫਿਰ 2017 ਦੇ ਵਿੱਚ ਜਲਾਲਾਬਾਦ ਚਲਿਆ ਗਿਆ। ਹੁਣ ਜਦੋਂ 23 ਤਰੀਕ ਆਉਣੀ ਆ, ਜਦੋਂ ਤੁਸੀਂ ਭਜਾਉਣਾ, ਮੈਨੂੰ ਨਹੀਂ ਲੱਗਦਾ ਕਿੱਥੇ ਜਾਊ, ਜਾਂ ਤਾਂ ਕਿਤੇ ਹੋਰ ਸੂਬੇ ਜਾਊ ਜਾਂ ਤੁਹਾਡੀਆਂ ਸਟੇਜਾਂ ਲਾਇਆ ਕਰੂ। ਤੁਸੀਂ ਮੈਨੂੰ ਕਿਸੇ ਨੇ ਕਿਹਾ ਜੀ ਕਿ ਹੁਣ ਅਸੀਂ ਹੱਸ ਲੈਂਦੇ ਆ ਇਹਦੇ ਚੁਟਕਲੇ ਦੇਖ ਕੇ। ਮੈਂ ਕਿਹਾ ਘਬਰਾਓ ਨਾ, ਆਪਾਂ ਪਹਿਲਾਂ ਵੀ ਇਹਨੂੰ ਸਟੇਜਾਂ ਤੇ ਬੁਲਾਉਂਦੇ ਸੀ। ਪਹਿਲਾਂ 50,000 ਲੈਂਦਾ ਸੀ, ਹੁਣ ਵੱਡਾ ਐਮਪੀ ਰਿਟਾਇਰ ਹੋ ਗਿਆ, ਹੁਣ ਲੱਖ ਲੈ ਲੂਗਾ, ਪਰ ਵਾਅਦਾ ਕਰਦਾ ਤੁਹਾਡਾ ਵੀਰ ਸਟੇਜਾਂ ਤੇ ਬੁਲਾਇਆ ਉਹਦੇ ਲਈ ਜ਼ਰੂਰ ਐਂਟਰਟੇਨ ਕਰਾਇਆ ਕਰਾਂਗੇ। ਇਹਨੇ ਆਪਣਾ ਧੰਦਾ ਦੁਬਾਰਾ ਜਿਹੜੀ ਡੁਗਡੁਗੀ ਉਹ ਵਜਾਉਣੀ ਸ਼ੁਰੂ ਕਰ ਦੇਣੀ ਹੈ, ਮੈਂ ਤੁਹਾਨੂੰ ਦੱਸਾਂ। ਇਹ ਹੁਣ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਇਹ ਗੱਲ ਮੇਰੀ ਬੜੀ ਧਿਆਨ ਨਾਲ ਸੁਣਿਓ। ਇਹ ਤੁਸੀਂ ਕੇਂਦਰ ਦੀ ਸਰਕਾਰ ਬਣਾਉਣ ਜਾ ਰਹੇ ਹੋ। ਸੂਬੇ ਦੇ ਵਿੱਚ ਤਾਂ ਆਪਣੀ ਸਰਕਾਰ ਪਹਿਲਾਂ ਹੀ ਬਣੀ ਆ ਕੈਪਟਨ ਸਾਹਿਬ ਦੀ ਸਰਕਾਰ ਦੀਆਂ ਕਰਜ਼ੇ ਮਾਫੀਆਂ, ਆਪਣੇ ਹੁਣੇ ਸਵੇਰੇ ਸਵੇਰੇ ਮੈਨੂੰ ਬਰਨਾਲੇ 2800 ਲਾਈਨਮੈਨ ਇੱਥੇ ਵੀ ਆਏ ਹੋਣੇ ਆ, ਕਹਿੰਦੇ ਜੀ ਸਾਨੂੰ ਰੁਜ਼ਗਾਰ ਕੈਪਟਨ ਸਾਹਿਬ ਨੇ ਦਿੱਤਾ। ਇਹ ਜਿਹੜਾ ਕੂੜ ਪ੍ਰਚਾਰ ਕਰ ਰਹੇ ਆ, ਕਰਜ਼ੇ ਮਾਫੀ ਨਹੀਂ ਹੋਏ, ਨੌਕਰੀਆਂ ਨਹੀਂ ਮਿਲੀਆਂ, ਇਹਨਾਂ ਨੂੰ ਪੁੱਛੇ 10 ਸਾਲ ਤੁਸੀਂ ਕੀ ਕੀਤਾ। ਹੁਣ ਕੈਪਟਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ ਤੁਸੀਂ ਸਾਰੀਆਂ ਪੰਚਾਇਤਾਂ, ਸਾਰੀਆਂ ਸਮਿਤੀਆਂ, ਸਾਰੀਆਂ ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਕਾਂਗਰਸ ਨੇ ਜਿੱਤੀਆਂ, ਖਾਸ ਕਰਕੇ AamAadmiParty ਨੂੰ ਇੱਕ ਵੀ ਨਹੀਂ ਆਈ, ਜ਼ੀਰੋ ਆਈ ਆ। ਹੁਣ ਇਹ ਪਾਰਲੀਮੈਂਟ ਵੀ ਤੁਸੀਂ ਹੁੰਝਾ ਫੇਰ ਦੇਣਾ। ਸੋ ਇਹੀ ਮੈਂ ਕਹਿਣ ਲੱਗਿਆ ਕਿ ਇਹ ਜਿਹੜੀਆਂ ਹੁਣ ਆਪਣਾ ਸਮਾਂ ਆਉਣਾ, ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ ਆ, ਤੁਹਾਡੀਆਂ ਵੋਟਾਂ ਦੇ ਨਾਲ ਸੈਂਟਰ ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਬਣਨੀ।
ਕਾਂਗਰਸ ਪਾਰਟੀ ਜਿੰਦਾਬਾਦ, ਜਿੰਦਾਬਾਦ।
ਆਪਾਂ ਆਪਣੀ ਕਾਂਗਰਸ ਦੀ ਪਾਰਟੀ ਉੱਪਰ ਹੋ, ਰਾਹੁਲ ਗਾਂਧੀ ਜੀ ਪ੍ਰਾਈਮ ਮਿਨਿਸਟਰ ਹੋਣਗੇ, ਤੁਹਾਡਾ ਵੀਰ ਵਾਅਦਾ ਕਰਦਾ, ਜਿਵੇਂ ਕੈਪਟਨ ਸਾਹਿਬ ਦੀ ਬਾਂਹ ਫੜ ਲੈਂਦਾ ਤੁਹਾਡਾ ਵੀਰ, ਜੋ ਚਾਹੁੰਦੇ ਹੋ 100 ਕਰੋੜ ਰੁਪਇਆ ਆਪਾਂ ਲੈ ਕੇ ਆਏ ਸੰਗਰੂਰ ਲਈ 150 ਕਰੋੜ। ਮੈਂ ਤੁਹਾਨੂੰ ਤਪੇ ਵਾਲਿਓ ਵਾਅਦਾ ਕਰਦਾ, ਜੋ ਤੁਸੀਂ ਅੱਜ ਪਿਆਰ ਦੇ ਰਹੇ ਹੋ, ਤੁਹਾਡਾ ਵੀਰ ਤੁਹਾਡਾ ਮੁੱਲ ਮੋੜੂਗਾ, ਮੁੱਲ ਮੋੜੂਗਾ, ਜੋ ਕਹੋਗੇ ਕਰੂਗਾ। ਆਸ਼ੂ ਜੀ ਕਹਿੰਦੇ ਗਰਾਂਟਾਂ ਚਾਹੀਦੀਆਂ, ਮੈਂ ਕਿਹਾ ਚੋਣ ਜਾਬਤਾ ਲੰਘ ਜਾਣ ਦੇ, ਕੈਪਟਨ ਸਾਹਿਬ ਦੀ ਸਰਕਾਰ ਆ, ਗਰਾਂਟਾਂ ਦੀਆਂ ਝੜੀਆਂ ਲਾ ਦਿਆਂਗੇ, ਝੜੀਆਂ, ਤੁਸੀਂ ਫਿਕਰ ਨਾ ਕਰੋ।
ਸਰਦਾਰ ਕੇਵਲ ਸਿੰਘ ਢਿੱਲੋਂ ਜਿੰਦਾਬਾਦ, ਸਰਦਾਰ ਕੇਵਲ ਸਿੰਘ ਢਿੱਲੋਂ।
ਸੋ ਸਾਰੇ ਇਸ ਇਲਾਕੇ ਦੇ ਆ, ਮੈਨੂੰ ਹੁਣੇ ਦੱਸਣ ਲੱਗਿਆ ਮੇਰਾ ਵੀਰ ਇੱਥੇ ਗਿਆਨ ਆਪਣੇ ਜੱਟਸਰ ਵਾਲੇ ਗਿਆਨ ਸ਼ਰਮਾ ਜੀ ਕਿੱਥੇ ਨੇ, ਆ ਮੇਰੇ ਕੋਲ ਹੁਣੇ ਦੱਸਣ ਲੱਗਿਆ, ਇਹ ਵਿਚਾਰੇ ਮੇਰੇ ਕੋਲ ਚੰਡੀਗੜ੍ਹ ਗਏ, ਕਹਿੰਦੇ ਜੀ ਸਾਡੀ ਮੰਡੀ ਪੱਕੀ ਕਰਨੀ ਆ। ਮੈਂ ਸਰਦਾਰ ਲਾਲ ਸਿੰਘ ਜੀ ਜਿਹੜੇ ਚੇਅਰਮੈਨ ਸਾਹਿਬ ਆ, ਗੱਲ ਕਰਕੇ ਉਹਨਾਂ ਨੂੰ ਮਿਲ ਕੇ ਇਹਨਾਂ ਦੀ ਮੰਡੀ ਪੱਕੀ ਕਰਾਤੀ। ਹੁਣ ਤਿੰਨ ਪਿੰਡਾਂ ਨੂੰ, ਧਰਮਪੁਰਾ, ਜੱਟਸਰ, ਮੌੜ, ਤਿੰਨ ਪਿੰਡਾਂ ਨੂੰ ਮੰਡੀ ਪੈਂਦੀ ਆ, ਮੈਂ ਪੱਕੀ ਕਰਾਤੀ। ਕਹਿੰਦੇ ਹੁਣ ਉਹਦੇ ਗੇੜੇ ਮਾਰਦਾ ਫਿਰਦਾ ਭਗਵੰਤ ਮਾਨ, ਕਹਿੰਦਾ ਮੈਂ ਕਰਾਤੀ ਸੱਤ, ਮੈਂ ਕਰਾਤੀ, ਮੈਂ ਉਹਦਾ ਤੋੜ ਦਿੱਤਾ, ਸੜਕ ਪੱਕੀ ਕਰਾਤੀ। ਹੁਣ ਐ ਡੱਕ ਕੇ ਜਿਵੇਂ ਸਟੇਜ ਤੇ ਚੜ ਗਿਆ, ਮੈਂ ਬੜਾ ਅਫਸੋਸ ਨਾਲ। ਦੇਖੋ ਬਰਗਾੜੀ ਵਾਲਾ ਜਿਹੜੀ ਬੇਇੱਜ਼ਤੀ ਆਪਾਂ ਭੁੱਲ ਨਹੀਂ ਸਕਦੇ, ਜਿਹੜੀ ਉਸ ਤਰ੍ਹਾਂ ਦੀ ਮੌਜੂਦਾ ਸਰਕਾਰ ਅਕਾਲੀਆਂ ਤੋਂ ਹੋਈ ਆ ਸਿਰਫ ਸਿੱਖ ਜੱਟ ਦੀ ਨਹੀਂ, ਸਾਰੇ ਸੰਸਾਰ ਦੇ ਵਿੱਚ ਨਾਨਕ ਲੇਵਾ ਆਈ ਗੀਤਾ ਦੀ, ਆਈ ਕੁਰਾਨ ਦੀ। ਔਰ ਇਹਨੇ ਵੀ ਘੱਟ ਨਹੀਂ ਕੀਤਾ, ਸ਼ਰਾਬ ਪੀ ਕੇ ਉਸੇ ਸਟੇਜ ਤੇ ਚੜ ਗਿਆ, ਧੱਕੇ ਮਾਰ ਕੇ ਉਤਾਰਿਆ। ਅੱਲਾ ਨੇ ਉਹ ਤਾਂ ਤੁਸੀਂ ਹੁਣ 19 ਤਰੀਕ ਨੂੰ ਫੈਸਲਾ ਕਰ ਲਿਆ ਕਿ ਚਲੋ ਇਹਨੂੰ ਤਾਂ ਤੁਰਦਾ ਕਰੀਏ, ਇਹ ਤਾਂ ਆਪਦੀ ਡੁੱਗ ਡੁੱਗੀ ਵਜਾਵੇ। ਉਹ ਜਿਹੜੇ ਦੂਜਾ ਵਿਚਾਰਾ ਡਰੀ ਜਾਂਦਾ ਵੀ ਮੈਂ ਤਾਂ ਐਮਐਲਏ ਰਿਹਾ, ਜੇ ਹਾਰ ਜਾਊਗਾ ਫਿਰ ਵੀ ਐਮਐਲਏ ਹੀ ਆ, ਚਲੋ ਉਹਨੂੰ ਵਿਚਾਰੇ ਨੂੰ ਐਮਐਲਏ ਤੱਕ ਹੀ ਵਧੀਆ। ਸੋ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਜਿਹੜਾ 19 ਤਰੀਕ ਆ, ਵੱਧ ਤੋਂ ਵੱਧ ਵੋਟਾਂ ਤੁਸੀਂ ਤਾਂ ਪਾਉਣੀਆਂ ਹੀ ਆ। ਮੇਰੀ ਬੇਨਤੀ ਆ ਕਿ ਇਹਨਾਂ ਦੇ ਪਿਛਲੇ 10 ਸਾਲ ਸੈਂਟਰ ਚੋਂ ਮੋਦੀ ਨੂੰ ਭਜਾਉਣਾ, ਜਿਹਨੇ ਦੇਸ਼ ਦਾ ਸੱਤਿਆਨਾਸ਼ ਕੀਤਾ, ਵਪਾਰੀਆਂ ਦਾ ਸੱਤਿਆਨਾਸ਼ ਕੀਤਾ, ਕਿਸਾਨਾਂ ਦੇ ਨਾਲ ਕੋਝਾ ਮਜ਼ਾਕ ਕੀਤਾ, ਆਪਾਂ ਮੋਦੀ ਨੂੰ ਲਾਹ ਕੇ ਕਾਂਗਰਸ ਬਣਾਉਣੀ ਆ। ਤੋ ਇੰਨੀਆਂ ਵੋਟਾਂ ਪਾ ਲਿਓ ਕਿ ਜਿੰਨੇ ਦੋਨਾਂ ਨੂੰ ਪੈਣ, ਆਪਣੇ ਤੁਹਾਡੇ ਵੀਰ ਕਾਂਗਰਸ ਨੂੰ ਦੁੱਗਣੀ ਵੋਟ ਪੈ ਜਾਵੇ।
ਕਾਂਗਰਸ ਪਾਰਟੀ ਜਿੰਦਾਬਾਦ, CongressParty ਜਿੰਦਾਬਾਦ।
ਸੋ ਇਸੇ ਕਰਕੇ ਮੈਂ ਨਾਅਰਾ ਲਾਉਣਾ, ਤੁਸੀਂ ਤੋਂ ਪਤਾ ਲੱਗ ਜਾਣਾ ਕਿ ਤੁਸੀਂ ਮਨ ਕਿੰਨਾ ਪੱਕਾ ਕੀਤਾ, ਨਾਅਰੇ ਤੋਂ ਪਤਾ ਲੱਗ ਜਾਣਾ। CongressParty, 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 Captain Amarinder Singh, Captain Amarinder Singh. ਕਹਿ ਰਿਹਾ, ਇਲਜ਼ਾਮ ਲੱਗ ਰਿਹਾ, ਤੁਸੀਂ ਅਖਬਾਰਾਂ 'ਚ ਦੇਖ ਰਹੇ ਹੋ। ਆ ਬੀਬੀ ਅਮਨਦੀਪ ਕੌਰ ਪ੍ਰੋਫੈਸਰ ਨੇ ਸੰਗਰੂਰ ਤੋਂ ਗੋਸਲ, ਉਹਨੇ ਕਿਹਾ ਜੀ 100 ਕਰੋੜ ਦਾ ਘਪਲਾ, ਜਿਹੜੇ ਬਾਹਰੋਂ ਫੰਡ ਆਏ ਆ ਇਹਨਾਂ 'ਚ ਘਪਲਾ ਹੋਇਆ, ਇਹਨਾਂ ਦੀ ਪਾਰਟੀ ਵਾਲੇ ਕਹਿ ਰਹੇ ਆ।
ਢਿੱਲੋਂ ਸਾਹਿਬ, ਇਹ ਲੋਕਾਂ ਦੀ ਇੱਥੋਂ ਭਦੌੜ ਦਿਆਂ ਦੀ ਸ਼ਿਕਾਇਤ ਆ ਵੀ ਭਦੌੜ ਦੇ ਤੇ ਮਹਿਲ ਕਲਾਂ ਦੀ ਸਾਰੀ ਗ੍ਰਾਂਟ ਤੁਸੀਂ ਬਰਨਾਲੇ ਚ ਲਾ ਦਿੱਤੀ।
ਵੀ ਬਿਲਕੁਲ ਗਲਤ ਆ ਜੀ। ਜਿਹੜੀ ਗ੍ਰਾਂਟਾਂ ਆਈਆਂ ਨੇ, ਜਿਹੜੇ ਇੱਥੋਂ ਦੇ ਨੁਮਾਇੰਦੇ ਆ, ਉੱਥੋਂ ਦੇ ਪੰਜ ਗਰਾਈਆਂ, ਬੀਬੀ ਹਰਚੰਦ ਕੌਰ ਨੇ ਜੋ ਕਿਹਾ ਉਹ ਦਿੱਤਾ। ਹੁਣ ਉਹਨਾਂ ਦੀ ਗੱਲ ਅਸੀਂ ਕਿਹਾ, ਹੁਣ ਇਹਨਾਂ ਨੂੰ ਗ੍ਰਾਂਟਾਂ ਦੀਆਂ ਝੜੀਆਂ ਲਾ ਦਿਆਂਗੇ। ਕੋਈ ਗੱਲ ਨਹੀਂ।
ਹੁਣ ਜੇ ਇੱਕ ਜਿਹੜਾ ਤੁਸੀਂ ਅੱਜ
ਇੱਕ ਪਾਰਟੀ ਹੈ ਜੀ, ਇੱਕ ਪਾਰਟੀ ਸਾਡੇ ਇੱਕੋ ਇੱਕ ਸੰਗਰੂਰ ਜਿਹੜੀ ਪਾਰਲੀਮੈਂਟ ਆ, ਸਾਡੇ 13 ਸੀਟਾਂ ਤੇ ਹੀ ਆਏ ਆ। ਸਾਡੇ ਸੰਗਰੂਰ ਪਾਰਲੀਮੈਂਟ ਬੀਬੀ ਭੱਠਲ, VijayInderSingla ਜੀ, ਰਜੀਆ ਸੁਲਤਾਨਾ ਜੀ, ਬੀਬੀ ਹਰਚੰਦ ਕੌਰ ਦਾਮਨ, ਗੋਲਡੀ ਜੀ, ਜਿੰਨੇ ਵੀ ਸਾਡੇ ਐਮਐਲਏ ਨੇ ਜਾਂ ਸਾਡੇ ਮੰਤਰੀ ਸਾਹਿਬਾਨ ਨੇ ਇਸ ਇਲਾਕਾ ਪਾਰਲੀਮੈਂਟ ਦੇ ਵਿੱਚ ਜਾਂ ਉਹਨਾਂ ਦੇ ਹਲਕਾ ਇੰਚਾਰਜ ਨੇ, ਸਾਰਿਆਂ ਨੇ ਯੂਨਾਈਟਿਡ ਫਰੰਟ ਕਰਕੇ ਅਸੀਂ ਰੋਡ ਸ਼ੋਅ ਵੀ ਕੀਤੇ ਆ ਹਰੇਕ ਜਗ੍ਹਾ, ਹਰੇਕ ਇਲਾਕੇ ਤੇ ਸਾਰੇ ਵਰਕਰ।
ਫਿਰ ਢਿੱਲੋਂ ਸਾਹਿਬ, ਜਿਹੜਾ ਵੀ ਤੁਸੀਂ ਅੱਜ ਰਲਾਇਆ ਪਾਲ ਸਿੰਘ ਸੈਕਟਰੀ, ਇਹ ਤਾਂ ਪਹਿਲਾਂ ਹੀ ਕਾਂਗਰਸ ਦੇ ਵਿੱਚ ਧੂਰੀ ਤੋਂ ਰਲ ਚੁੱਕਿਆ ਸੀ।
ਕੌਣ ਜੀ?
ਪਾਲ ਸਿੰਘ ਸੈਕਟਰੀ ਆ ਜਿਹੜਾ ਪੰਜਾਬ ਪ੍ਰਦੇਸ਼ ਪੱਲੇਦਾਰ।
ਉਹ ਸਾਨੂੰ ਮਿਲੇ ਆ ਜੀ, ਅਸੀਂ ਉਹਨਾਂ ਦਾ welcome ਕੀਤਾ। ਤੁਸੀਂ ਉੱਥੇ ਹੀ ਸੀਗੇ।
ਹਾਂ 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 ਜੀ।
ਤੁਸੀਂ ਮੈਂ ਕਹਿੰਦਾ ਤੁਸੀਂ ਆਪ ਹੀ ਤਾਂ welcome ਕਰਾਉਣ ਲਈ ਖੜਾ ਲੈਂਦੇ ਹੋ, ਆਪ ਹੀ ਸਵਾਲ ਪੁੱਛ ਲੈਂਦੇ ਹੋ।